ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੁਹਾਡੇ ਤੁਹਾਡੇ ਪਿੰਡ ਦਾ ਸਾਨੂੰ ਕੱਲ ਰਾਤ ਬਹੁਤ ਫਿਕਰ ਸੀ, ਕਿਉਂਕਿ ਤੁਹਾਡਾ ਪਿੰਡ ਅਖੀਰਲਾ ਪਿੰਡ ਹੈ ਇੰਡੀਆ ਦਾ। ਇਸ ਤੋਂ ਅੱਗੇ ਜ਼ੀਰੋ ਲਾਈਨ ਦੇ ਉੱਤੇ, ਔਰ ਤੁਹਾਡੇ ਤਿੰਨ ਤਰਫਾ ਪਾਕਿਸਤਾਨ ਆ ਨਾ, ਇਹ ਇਕੱਲੇ ਪਿੰਡ ਵਿੱਚ ਰਹਿ ਜਾਂਦਾ ਹਨਾ।
ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਆ। ਹਾਂਜੀ ਹਾਂਜੀ। ਹਾਂਜੀ।
ਤੇ ਜੇ ਤਰਨਾ ਦੇ ਵਿੱਚ, ਉਜ ਦੇ ਵਿੱਚ ਪਾਣੀ ਆ ਜਾਵੇ ਤਾਂ ਖਤਮ, ਮਤਲਬ ਇਸ ਪਾਸੇ। ਤੇ ਜੇ ਤੁਹਾਨੂੰ ਵੈਸੇ ਹਜੇ ਬਰਸਾਤ ਘਟੀ ਨਹੀਂ ਹੈ, ਬਰਸਾਤ ਹਜੇ ਵੀ ਪੈ ਰਹੀ ਹੈ।
ਹਾਂਜੀ।
ਰਾਵੀ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਆ ਹਨਾ, ਉਜ ਚ ਕਦੀ ਆ ਜਾਂਦਾ, ਕਦੀ ਚਲੇ ਜਾਂਦਾ। ਇਸ ਤਰ੍ਹਾਂ ਤੁਹਾਡੇ ਨਾਲੇ ਬਿਲਕੁਲ ਤਰਨਾ ਵਗ ਰਿਹਾ, ਤਰਨਾ ਵੀ ਕਦੀ ਆ ਜਾਣਾ, ਕਦੀ ਇਹ ਚ ਪਾਣੀ ਚਲ ਜਾਣਾ। ਤੇ ਹੜ੍ਹ ਵਾਲੇ ਤਾਂ ਹਾਲਾਤ ਕਿਸੇ ਵੇਲੇ ਵੀ ਤੁਹਾਡਾ ਪਿੰਡ ਇਦਾਂ ਦਾ ਹੈ ਕਿ ਇੱਕ ਘੰਟੇ 'ਚ ਬਣ ਜਾਂਦੇ ਆ।
ਹਾਂਜੀ ਹਾਂਜੀ।
ਇੱਕ ਘੰਟੇ ਤੋਂ ਵੱਧ ਸਮਾਂ ਨਹੀਂ ਲੱਗਦਾ, ਠੀਕ ਹੈ ਨਾ? ਇੱਕ ਘੰਟੇ ਵਿੱਚ ਤਾਂ ਹੜ੍ਹ ਵਾਲੇ ਹਾਲਾਤ ਬਣ ਗਏ ਤੇ ਫਿਰ ਨਿਕਲਣਾ ਬੰਦੇ ਨੂੰ ਮੁਸ਼ਕਲ ਹੋ ਜਾਂਦਾ। ਮੇਰੀ ਰਿਕੁਐਸਟ ਆ, ਜੇ ਆਵੇ, ਵੈਸੇ ਤਾਂ ਤੁਸੀਂ ਸਾਰੇ ਜਣੇ ਜਾਣਕਾਰੀ ਆ, ਸਭ ਤੋਂ ਪਹਿਲਾਂ ਥੱਲਿਓਂ ਛੱਡ ਕੇ ਛੱਤਾਂ ਤੇ ਜਾਓ। ਗੁਰਦੁਆਰਾ ਸਾਹਿਬ ਹੈਗੇ ਆ ਹਨਾ ਇੱਥੇ, ਅਨਾਉਂਸਮੈਂਟ ਕਰ ਦਿਓ, ਭਾਈ ਆਪਣੇ ਆਪਣੇ ਛੱਤਾਂ ਤੇ ਜਾਓ। ਫਿਰ ਚੌਂਕੀ ਇੰਚਾਰਜ ਦਾ ਨੰਬਰ ਆ ਮੇਰਾ, ਅੱਧੇ ਪਿੰਡ ਦੇ ਕੋਲ ਨੰਬਰ ਹੈਗਾ। ਕੱਲ ਮੈਨੂੰ ਇਸ ਪਿੰਡੋਂ ਪਤਾ ਨਹੀਂ ਕਿੰਨੀਆਂ ਕਾਲਾਂ ਆਈਆਂ। ਫਿਰ ਹੈਲੀਕਾਪਟਰ ਵਾਲਿਆਂ ਨੂੰ ਕਿਹਾ, ਹੈਲੀਕਾਪਟਰ ਵਾਲਿਆਂ ਨੂੰ ਜਦ ਤੱਕ ਹਨੇਰਾ ਹੋ ਚੁੱਕਿਆ ਤਾਂ ਬਾਈ ਦਾ ਟਾਈਮ ਫਿਰ ਸਾਡੇ ਏਐਸਆਈ ਸਾਹਿਬ ਨੇ ਉਹਨਾਂ ਨੂੰ ਬਾਹਰਲੇ ਘਰ ਨੂੰ, ਮੇਰੇ ਖਿਆਲ ਉਹ ਕਿਸ਼ਤੀ ਭੇਜ ਕੇ ਐਨਡੀਆਰਐਫ ਦੀ, ਉਹ ਕੱਢ ਲਏ ਸੀਗੇ, ਬਾਹਰ ਲੈ ਆਂਦੇ ਸੀਗੇ। ਤੇ ਜੇ ਤੁਹਾਨੂੰ ਕਿਸੇ ਕਿਸਮ ਦੀ ਕੋਈ ਵੀ ਮੁਸ਼ਕਲ ਮਹਿਸੂਸ ਹੋਵੇ ਤਾਂ ਪਲੀਜ਼ ਕਾਲ ਕਰ ਲਿਓ, ਠੀਕ ਹੈ ਨਾ? ਫਿਰ ਵੀ ਤੁਸੀਂ ਕੰਟੈਕਟ ਨੰਬਰ ਸਾਡੇ ਹੈਗੇ ਆ ਸਾਰਿਆਂ ਦੇ, ਇੱਥੇ ਵੀ ਹੈਗੇ ਆ, ਤੇ ਜੇ ਨਹੀਂ ਤੇ ਇੱਕ ਸੌ ਬਾਰਾਂ ਤੇ ਕੰਟੈਕਟ ਕਰਕੇ ਤੁਸੀਂ ਕਾਲ ਕਰ ਲਿਓ, ਠੀਕ ਹੈ ਵੀ। ਪੰਜਾਬ ਸਰਕਾਰ ਦਾ ਹੈਲੀਕਾਪਟਰ ਵੀ ਇੱਥੇ ਆ ਗਿਆ ਆ, ਅਸੀਂ ਪਠਾਨਕੋਟ ਰੱਖਿਆ ਹੋਇਆ। ਭਾ- ਮੁੱਖ ਮੰਤਰੀ ਜੀ ਨੇ ਆਪਣਾ ਜਿਹੜਾ ਅ, ਪੰਜਾਬ ਸਰਕਾਰ ਦਾ ਹੈਲੀਕਾਪਟਰ ਆ, ਉਹ ਇੱਥੇ ਭੇਜ ਦਿੱਤਾ ਹੈ। ਸੋ ਜੇ ਲੋੜ ਪਈ ਤਾਂ ਉਹ ਉਸ ਹੈਲੀਕਾਪਟਰ ਰਾਹੀਂ ਵੀ ਰੈਸਕਿਊ ਕੀਤਾ ਜਾ ਸਕਦਾ ਹੈ, ਠੀਕ।